ਸਰਕਾਰ ਵੱਲੋਂ ਕੀ ਹੈ, ਹਰ ਸਾਲ ਹੀ ਆਉਂਦੇ ਆ ਸਾਡੇ ਵੱਲੇ ਦਾ ਹੜ੍ਹ। ਐਂ ਲੱਗਦਾ ਵੀ ਆ ਹੁਣ ਜ਼ਮੀਨ ਲੱਗਦੀ ਕੋਈ ਉਪਜਾਊ, ਐਂ ਲੱਗਦਾ ਸਮੁੰਦਰ ਹੈ।
ਹੂੰ
ਇਹ ਸਰਕਾਰਾਂ ਬਸ ਰਲੀ ਰਲੀ ਮਿਲੀ ਤੇ ਭੁਗਤ ਹੈ। ਇਹ ਨਾ ਕਿਸਾਨ ਨੂੰ ਮਾਰਨਾ ਹੈ, ਜਿਵੇਂ ਮਰਜ਼ੀ ਦਬਾ ਕੇ ਮਾਰਨ, ਜਿਵੇਂ ਮਰਜ਼ੀ ਮਾਰਨ।
ਇਹ ਤਾਂ ਦੇ ਬਦਲਾਅ ਲੈ ਕੇ ਆਏ ਆ ਅਸੀਂ, ਬਦਲ ਕੇ ਦਿੱਤਾ।
ਕੋਈ ਬਦਲਾਅ ਨਹੀਂ। ਇਹ ਤਾਂ ਕਹਿੰਦਾ ਸੀ ਮੁਰਗੀ ਮਰੇ ਤੇ ਮੈਂ ਪੈਸੇ ਦਿਆਂਗਾ ਤੇ ਪੰਦਰਾਂ ਹਜ਼ਾਰ ਕਿੱਲੇ ਦਾ ਮੁਆਵਜ਼ਾ ਦਿਆਂਗਾ। ਸਾਨੂੰ ਅਠਾਹਠ ਸੌ ਰੁਪਈਆ ਮੁਆਵਜ਼ਾ ਦੇ ਕੇ ਤੇ ਬਸ ਸਾਰ ਲਿਆ। ਅਠਾਹਠ ਸੌ ਅਸੀਂ ਦਿੰਨੇ ਆ, ਹੜ੍ਹ ਨਾ ਆਏ ਕਰਨ, ਅੱਠ ਅਠਾਹਠ ਸੌ ਸਾਡੇ ਕੋਲ ਲੈ ਕੇ ਗਿਆ ਕਰੇ। ਇਹੋ ਜੀ ਸਰਕਾਰਾਂ ਨੂੰ ਜਿਵੇਂ ਕਹਿੰਦੇ ਨੇ ਅਸੀਂ ਕੀ ਕਰਨਾ, ਖੂਹ ਖਾਤੇ 'ਚ ਪਾਉਣਾ।
ਹੂੰ
ਤੇ ਇਹ ਸਰਕਾਰਾਂ ਤਾਂ ਕਿਸੇ ਲਾਇਕ ਦੀਆਂ ਨਹੀਂ। ਜਦੋਂ ਦਾ ਇਹ ਆਮ ਆਦਮੀ ਪਾਰਟੀ ਬਣੀ, ਉਦੋਂ ਦਾ ਤਾਂ ਪਾਣੀ ਨਹੀਂ ਸੁੱਕਦਾ। ਇਹ ਤਾਂ ਕਹਿੰਦਾ ਮੁਰਗੀ ਮਰੇ, ਹਾਂ ਰੁਕਦਾ ਹੀ ਨਹੀਂ।
ਅੱਛਾ, ਉਦੋਂ ਦਾ ਪਾਣੀ ਸੁੱਕਦਾ ਹੀ ਨਹੀਂ ਹੈ।
ਇਹ ਤਾਂ ਕਹਿੰਦਾ ਮੁਰਗੀ ਮਰੇ ਤੇ ਪੈਸੇ ਦਿਆਂਗਾ। ਤੇ ਦੇਖੋ ਜੀ, ਕਿਸਾਨ ਬਹੁਤ ਮੰਦੇ ਹਾਲਾਤ ਨੇ ਸਾਡੇ ਜ਼ਿਮੀਂਦਾਰਾਂ ਦੇ, ਤਾਂ ਕਹਾਣੀ ਖਤਮ ਹੋ ਗਈ।
ਹਾਲਾਤ ਬਹੁਤ ਮੰਦੇ ਆ ਬਾਈ, ਹਨਾ?
ਜੇ ਅੱਜ ਹੁਣ ਮੇਰੇ ਤੇ ਚੌਵੀ ਲੱਖ ਰੁਪਈਆ ਕਰਜ਼ਾ ਹੈ ਤੇ ਮੇਰੀ ਫਸਲ ਅੱਠ ਕਿੱਲੇ ਡੁੱਬ ਗਈ, ਹੁਣ ਮੈਂ ਦੱਸ ਕਿੱਥੋਂ ਭਰਪਾਈ ਕਰਾਂਗਾ?
ਠੇਕੇ ਤੇ ਸੀ ਕਿ ਆਪਦੀ ਸੀ ਬਾਈ ਜੀ?
ਆਪ ਦੀ ਸੀ ਤੇ ਪਹਿਲੇ ਵੀ ਆ ਤੇ ਦੋ ਹਜ਼ਾਰ ਤੇਈ ਵਿੱਚ ਡੁੱਬ ਗਈ, ਹੁਣ ਪੱਚੀ 'ਚ ਫਿਰ ਡੁੱਬ ਗਈ। ਇਹੋ ਜਿਹੇ ਹਾਲਾਤ ਬਣੇ ਪਏ ਨੇ। ਦੇਖੋ ਸਰਕਾਰਾਂ ਤਾਂ ਭਾਈ ਸਾਨੂੰ ਚੰਗੀ ਤਰ੍ਹਾਂ ਪਾਣੀ ਲਾਈ ਖੜੀਆਂ।
ਠੀਕ ਹੈ,
ਨਹੀਂ, ਆਪ ਲਿਆਂਦੇ ਨੇ ਵੱਢ ਕੇ।
ਆਪ ਵੱਢ ਕੇ ਲਿਆਂਦੇ ਆ।
ਹਾਂਜੀ ਹਾਂਜੀ, ਕਿਸੇ ਕੋਲ ਲੈ ਆ। ਹਾਂ, ਪ੍ਰਸ਼ਾਸਨ
ਤੇ ਪ੍ਰਸ਼ਾਸਨ ਵਾਲੇ ਕੋਈ
ਉਹ ਕੁਛ ਨਹੀਂ ਕਰਦੇ,
ਕੁਛ ਨਹੀਂ ਮਿਲ, ਫੀਡ ਮਿਲੀ ਕੱਲ ਬਾਕੀ।
ਕੁਛ ਨਹੀਂ
ਲੰਗਰ ਖਾ ਕੇ ਭਰੇ ਜਾਂਦੇ ਰਹਿੰਦੇ ਨੇ, ਉਰਾ ਨਹੀਂ ਆਉਂਦੇ।
ਪ੍ਰਸ਼ਾਸਨ ਵਾਲੇ?
ਆਹ ਬੋਲੇ
ਲੰਗਰ ਖਾਣ ਆਉਂਦੇ ਨੇ ਉੱਥੋਂ।
ਅੱਛਾ, ਲੰਗਰ ਖਾ ਕੇ ਮੁੜ ਜਾਂਦੇ ਆ।
ਹਾਂਜੀ, ਲੰਗਰ ਖਾ ਕੇ ਵਾਪਸ।
ਭਗਵੰਤ ਮਾਨ ਤਾਂ ਕਹਿੰਦਾ ਸੀਗਾ ਵੀ ਅਸੀਂ ਤਾਂ ਸਰਕਾਰ ਪਿੰਡਾਂ 'ਚੋਂ ਚੱਲਦੀ ਹੈ, ਸੱਥਾਂ ਚੱਲਦੀ ਹੈ, ਮੁਰਗੀ ਦਾ ਮੁਆਵਜ਼ਾ ਦੇ ਦਿੰਦੇ ਹਾਂ।
ਮੁਰਗੀ ਬੰਦੇ ਰੋੜੇ ਹੁੰਦੇ ਨੇ, ਮੁਆਵਜ਼ਾ ਮਿਲਦਾ, ਮੁਰਗੀ ਤੇ ਕਿੱਥੋਂ ਮਿਲ ਜਾਵੇਗਾ?
ਕੋਈ ਫਰਕ ਲੱਗਿਆ ਬਾਈ ਜਿਵੇਂ ਪਹਿਲਾਂ ਦੀਆਂ ਸਰਕਾਰਾਂ ਦਾ ਹੁਣ ਦਾ ਜਿਵੇਂ?
ਹਾਂ, ਚੱਲ ਹੈਗੇ ਤੇ ਨੇ, ਬਾਕੀ ਪਿੱਛੋਂ ਉਹਨਾਂ ਨੂੰ ਕੁਝ ਮਿਲੇ ਤੇ ਦੇਵੇ।
ਉਹਨੇ ਉਹਨੇ ਮੋਟਰਾਂ ਬੰਦ ਕਰਾਣੀ, ਉਹ ਕਰਾ ਦਿੱਤੀਆਂ,
ਹਾਂ,
ਹਾਂ, ਮੋਟਰਾਂ ਦਾ ਬੰਦ ਕਰਨ ਦਾ ਕਹਿੰਦੇ ਸੀ ਵੀ ਮੋਟਰਾਂ ਬੰਦ ਹੋ ਜਾਣਗੀਆਂ, ਹਨਾ?
ਬੰਦ ਹੋ ਗਏ, ਪਾਣੀ ਪਾਣੀ ਕਰ ਦਿੱਤਾ ਸੀ।
ਬਾਬਾ, ਹੜ੍ਹਾਂ ਨਾਲ ਜ਼ਰੂਰ ਮੋਟਰਾਂ ਜ਼ਰੂਰ ਬੰਦ ਹੋਈਆਂ ਨੇ।
ਮੋਟਰਾਂ ਜ਼ਰੂਰ ਬੰਦ ਹੋਈਆਂ ਨੇ। ਆਹ ਸਰਪੰਚ ਸਾਹਿਬ।
ਸਰਪੰਚ ਸਾਹਿਬ, ਕੀ ਕਿਵੇਂ ਤੁਹਾਡੇ ਪਹੁੰਚ ਰਿਹਾ ਲੰਗਰ ਪਾਣੀ, ਕੋਈ ਰਾਸ਼ਨ ਵਗੈਰਾ?
ਨਹੀਂ, ਸਮਾਜ ਸੇਵੀ ਸੰਸਥਾ ਜਿਹੜੀ ਹੈਗੀ ਨਾ, ਉਹਨਾਂ ਲੰਗਰ ਲਾਇਆ ਹੋਇਆ ਹੈ। ਪ੍ਰਸ਼ਾਸਨ ਵੱਲੋਂ ਤਾਂ ਕੋਈ ਇੱਕਾ ਦੁੱਕਾ ਜਾਂ ਕੋਈ ਉੱਥੇ ਹੀ ਆਉਂਦੇ ਨੇ ਬਸ, ਹੋਰ ਕੋਈ ਨਹੀਂ।
ਅੱਛਾ, ਪ੍ਰਸ਼ਾਸਨ ਵੱਲੋਂ ਕੋਈ ਸਹਿਯੋਗ ਨਹੀਂਗਾ?
ਹਾਂ, ਨਹੀਂ ਕੋਈ ਨਹੀਂ, ਨਹੀਂ ਕੋਈ ਨਹੀਂ ਨਾ।
ਉੱਥੇ ਤਾਂ ਬਹੁਤ ਗੱਡੀਆਂ ਗੁੱਡੀਆਂ ਖੜੀਆਂ, ਮੰਤਰੀ ਮੰਤਰੀ ਆਉਂਦੇ ਆ
ਬਹੁਤ ਸੋ ਉੱਥੇ ਫਾਰਮੈਲਿਟੀ ਪੂਰੀ ਕਰਨ ਆਉਂਦੇ ਨੇ ਉੱਥੇ। ਹੜ੍ਹ ਇੱਧਰ ਆਏ ਹੋਏ ਨੇ, ਉਹ ਪੁਲ ਤੋਂ ਪਾਰ ਤਾਂ ਨਹੀਂ ਹੈਗੇ ਹੜ੍ਹ
ਉੱਥੇ ਤਾਂ, ਮੰਤਰੀ ਮੰਤਰੀ ਬੜੇ ਆਈ
ਉਹ ਲਿਆਰੇ ਲੈ ਜਾਂਦੇ ਆ,
ਨਾ।
ਜਾਂਦੇ ਆ ਫੋਟੋਆਂ ਫੋਟੋਆਂ।
ਮੰਤਰੀ ਆ ਸਕਦੇ, ਉਹ ਤੋਂ ਫੋਟੋ ਹੀ ਖਿਚਾ ਸਕਦੇ ਨੇ।
ਅੱਛਾ, ਇੱਥੇ ਨਹੀਂ ਆਉਂਦਾ ਕੋਈ।
ਹਾਂ, ਇਹਨਾਂ ਹੁਣ ਆਪਣੇ ਸਾਡੇ ਪਿੰਡ ਦੇ ਪਰਮਜੀਤ ਵਰੀ ਆਪ ਦੇ ਤੌਰ ਤੇ ਪੱਠੇ ਲਿਆਂਦੇ ਨੇ।
ਆਪ ਦੇ ਪੱਠੇ ਲਿਆ।
ਜੇ ਪ੍ਰਸ਼ਾਸਨ ਵੱਲੋਂ ਪ੍ਰਬੰਧ ਕੀਤਾ ਹੁੰਦਾ ਤਾਂ ਸਾਨੂੰ ਕੀ ਲੋੜ ਸੀ ਐਸਾ ਰਿਸਕ ਲੈਣ ਦੀ?
ਪ੍ਰਸ਼ਾਸਨ ਕਹਿੰਦਾ ਸਾਡੇ ਵੱਲੋਂ ਫੀਡ ਦਿੱਤੀ ਗਈ ਹੈ, ਫੀਡ ਦੇ ਕੇ ਆਏ ਆ।
ਕੱਲੀ ਫੀਡ ਨਾਲ ਢਿੱਡ ਨਹੀਂ ਭਰਦਾ ਪਸ਼ੂਆਂ ਦਾ, ਇਹ ਤਾਂ ਆਪਾਂ ਨੂੰ ਵੀ ਪਤਾ ਹੈ।
ਹੂੰ
ਡੰਗਰ ਇੱਕ ਦਿਨ ਦਾ ਖਾਂਦੀ ਹੈ।
ਜਿੰਨਾ ਪੰਜ ਕਿਲੋ ਮਿਲੀ ਪ੍ਰਤੀ ਪਸ਼ੂ, ਉਹ ਇੱਕ ਦਿਨ ਦਾ ਹੈਗਾ, ਫਿਰ ਬਾਕੀ ਕੀ ਕਰੀਏ?
ਕਿੰਨੇ ਕਿੰਨੇ? ਅੱਛਾ ਅੱਛਾ ਅੱਛਾ, ਮੰਦੇ ਹਾਲ ਆ ਬਈ, ਹਨਾ? ਕੁੱਲ ਮਿਲਾ ਕੇ ਬਹੁਤ।
ਬਹੁਤ ਬਹੁਤ ਬੁਰਾ ਹਾਲ ਹੈ। ਆਹ ਸੜਕਾਂ ਰੋੜ ਰਹੀਆਂ ਨੇ, ਕੋਈ ਪਰ ਧਿਆਨ ਨਹੀਂ ਦਿੱਤਾ ਗਿਆ। ਨਹੀਂ ਤਾਂ ਇਹ ਗੱਟੇ ਜਿਹੜੇ ਹੁਣ ਲਵਾਏ ਜਾ ਰਹੇ ਨੇ, ਪਹਿਲਾਂ ਕੱਲ੍ਹ ਵੀ ਅਸੀਂ ਆਵਾਜ਼ ਉੱਠ ਉਠਾਈ ਨਹੀਂ ਤੇ ਪ- ਤਿੰਨ ਦਿਨ ਹੋ ਗਏ ਰੌਲਾ ਪਾਉਂਦਿਆਂ ਨੂੰ।
ਹੂੰ। ਤੇ ਬਾਈ ਜ਼ਮੀਨ ਕਿੰਨੀ ਸੀ ਤੁਹਾਡੇ ਕੋਲੇ ਜਿਹੜੀ ਤੁਹਾਡੀ ਵੀ ਰੁੜ ਗਈ ਵਿੱਚ ਪਾਣੀ ਦੇ?
ਇਹ ਤੋਂ ਗ- ਦੋ ਹਜ਼ਾਰ ਪੱਚੀ ਸੌ ਏਕੜ ਜਿਹੜੀ ਹੈ ਨਾ ਖਤਮ ਹੋ ਗਈ ਫਸਲ, ਬਿਲਕੁਲ ਬਰਬਾਦ ਹੋ ਚੁੱਕੀ।
ਜਮਾ ਤੇਈ ਚ ਵੀ ਇਸ ਤਰ੍ਹਾਂ ਦੇ ਹਾਲਾਤ ਸੀਗੇ?
ਹਾਂਜੀ, ਆ ਤੇ ਜੀ ਜੇ ਇਸ ਤਰ੍ਹਾਂ ਹੋਇਆ ਸੀ ਤੇ ਕੁਝ ਮਜ਼ਾਕ ਕੀਤਾ ਗਿਆ ਸੀ, ਪ੍ਰਤੀ ਏਕੜ ਅਠਾਹਠ ਸੌ ਰੁਪਈਆ ਮੁਆਵਜ਼ਾ ਦਿੱਤਾ ਗਿਆ ਸੀ ਸਿਰਫ।
ਅੱਛਾ।
ਹਾਂਜੀ, ਉਹ ਇੱਕ ਲੇਬਰ ਹੀ ਲੱਗ ਜਾਂਦੀ ਜਿਹੜੀ ਜਿਹੜੀ ਚੁਰੰਜਾ ਤੋਂ ਅਠਵੰਜਾ ਸੌ ਰੁਪਈਆ ਇਸ ਵਾਰੀ ਲੇਬਰ ਦਿੱਤੀ ਗਈ ਝੋਨੇ ਦੀ ਲਵਾਈ।
ਤੇ ਕਹਿੰਦੇ ਕੱਚੀਆਂ ਜ਼ਮੀਨਾਂ ਹੋਣ ਕਰਕੇ ਵੀ ਹਨਾ ਉਹ ਵੀ ਜੱਬ ਕਰਨਾ ਪੈ ਜਾਂਦਾ।
ਹਾਂਜੀ ਹਾਂਜੀ, ਉਹ ਵੀ ਉਧਰ ਇਹ ਸਰਕਾਰ ਨੂੰ ਸੋਚਣਾ ਚਾਹੀਦਾ, ਜੇ ਕੱਚੀਆਂ ਜ਼ਮੀਨਾਂ ਨੇ ਤਾਂ ਉਹਦੇ ਖਰਚਾ ਤਾਂ ਹੁੰਦਾ ਹੀ ਆ ਕਿਸਾਨ ਦਾ।
ਹੂੰ।
ਜੇ ਬਿਜਾਈ ਕਰਦਾ, ਬੀਜ ਉਹਨਾਂ ਲੱਗਦਾ, ਰੇਹਾਂ ਖਾਦਾਂ ਸਪਰੇਆਂ ਪੂਰੀਆਂ ਪੈਂਦੀਆਂ ਨੇ। ਕੱਚੀ ਤੇ ਪੱਕੀ ਵਿੱਚ ਇਹ ਨਹੀਂ ਹੁੰਦਾ ਵੀ ਪੱਕੀ ਦੇ ਘੱਟ ਖਰਚ ਹੁੰਦਾ ਤੇ ਉਹਦੇ ਜ਼ਿਆਦਾ ਹੁੰਦਾ ਹੈ, ਕੋਈ ਅੰਤਰ ਨਹੀਂ ਹੁੰਦਾ।
ਹਾਂ, ਜ਼ਮੀਨ ਤਾਂ ਉਹ।
ਜ਼ਮੀਨ ਤਾਂ ਉਹੀ ਹੈ, ਮਾਲਕ ਜੇ ਕੋਈ ਕਰਦਾ ਉਹਦੇ ਖਰਚਾ ਤਾਂ ਹੁੰਦਾ ਹੀ ਹੈ।
ਤੇ ਐਮਐਲਏ ਸਾਹਿਬ ਗੇੜਾ ਗੂੜਾ ਮਾਰ ਰਹੇ ਆ ਕਿ ਨਹੀਂ ਆਏ?
ਐਮਐਲਏ ਲਾ ਦਾ ਚਾਰਾ ਚਾਰਾ ਲਾ ਰਹੇ ਨੇ, ਹੁਣ ਕੀ ਕਹਿ ਸਕਣੇ।
ਹਾਂ। ਅੱਛਾ।
ਜਿਵੇਂ ਬਾਈ ਤੇਈ ਚ ਹੜ੍ਹ ਆਏ ਸੀ, ਤੇਈ ਤੋਂ ਬਾਅਦ ਸਰਕਾਰ ਨੇ ਸਬਕ ਨਹੀਂ ਲਿਆ ਕੋਈ ਵੀ ਇੱਥੇ ਪਹਿਲਾਂ ਪ੍ਰਬੰਧ ਕਰੇ ਜਾਣ।
ਕੁਛ ਨਹੀਂ, ਕੁਛ ਨਹੀਂ। ਸਾਡੀਆਂ ਸੜਕਾਂ ਟੁੱਟੀਆਂ ਹੋਈਆਂ ਸੀ, ਇੱਕ ਉਹ ਤੇ ਰ- ਰੇਤੇ ਵਾਲੇ ਇੱਕ ਪਹਾੜ ਹੈਗਾ, ਤੁਸੀਂ ਜਾ ਕੇ ਦ- ਅ, ਹੁਣ ਵੀ ਜਾ ਕੇ ਦੇਖ ਸਕਦੇ ਜੇ, ਉਹ ਲੋਕਾਂ ਨੇ ਆਪ ਦੇ ਤੌਰ ਤੇ ਹੁਣ ਭਰਿਆ ਹੈ।
ਅੱਛਾ।
ਤੇ ਦੋ ਹਜ਼ਾਰ ਤੇਈ ਵਿੱਚ ਹੜ੍ਹ ਆਇਆ, ਦੋ ਹਜ਼ਾਰ ਪੱਚੀ ਹੋ ਗਿਆ, ਉਸ ਪਹਾੜ ਨੂੰ ਨਾ- ਨਾ ਉੱਥੇ ਕੋਈ ਅ, ਸੜਕ ਦਾ ਪ੍ਰਬੰਧ ਕੀਤਾ ਗਿਆ, ਜਿਹੜਾ ਪੱਚੀ ਤੋਂ ਤੀਹ ਫੁੱਟ ਪਹਾੜ ਸੀ, ਉਹ ਲੋਕਾਂ ਨੇ ਆਪ ਦੇ ਤੌਰ ਤੇ ਭਰਿਆ ਹੈ।
ਉਹੀ ਜਿਵੇਂ ਹਾਂ, ਉਦੋਂ ਵੀ ਤੁਸੀਂ ਜ਼ਮੀਨਾਂ ਹਨਾ ਮਸਾਂ ਤਿਆਰ ਕੀਤੀਆਂ, ਵੱਡੇ ਵੱਡੇ ਟੋਏ ਪੈ ਗਏ ਸੀਗੇ।
ਹਾਂਜੀ ਹਾਂਜੀ, ਆਟੋ ਜੋ ਪੈ ਗਏ ਸੀ, ਆ ਰਿਪੇਅਰ ਕੀਤੀ ਗਈ ਸੜਕਾਂ ਦੇ, ਪ- ਬਸ ਪੈਂਚਰ ਲਾਏ ਗਏ ਸੀ। ਉਹ ਜਿਹੜੇ ਇੱਕ ਅ, ਆ, ਪਰਸੋਂ ਹੀ ਪਾਣੀ ਇੱਧਰੋਂ ਉਤਰਨ ਲੱਗਿਆ ਤੇ ਉਹ ਪਹਿਲੇ ਦਿਨ ਹੀ ਰੁੜ ਰੁੜ ਗਏ।
ਹੂੰ। ਠੀਕ ਹੈ। ਤਾਂ ਭਰਾ ਆਪਣੇ ਤੌਰ ਤੇ ਜਿਹੜੀ ਇਹ ਲੈ ਕੇ ਆ ਰਹੇ ਨੇ, ਸਰਕਾਰ ਪ੍ਰਸ਼ਾਸਨ ਦੇ ਵੱਲੋਂ ਕਹਿੰਦੇ ਸਾਡੀ ਕੋਈ ਮਦਦ ਨਹੀਂ ਕੀਤੀ ਗਈ। ਤਾਂ ਤਸਵੀਰਾਂ ਤੁਸੀਂ ਦੇਖੋਗੇ ਤੇ ਆਪਦੇ ਡੰਗਰਾਂ ਨੂੰ ਬਚਾਉਣ ਦੀ ਕੋਸ਼ਿਸ਼ ਹੈ ਇਹਨਾਂ ਵੱਲੋਂ। ਤਾਂ ਮੁਰਗੀਆਂ ਦਾ ਮੁਆਵਜ਼ਾ ਭਗਵੰਤ ਸਿੰਘ ਮਾਨ ਅ, ਕਹਿੰਦੇ ਸੀਗੇ ਮੁਰਗੀਆਂ ਦਾ ਮੁਆਵਜ਼ਾ ਦੇਵਾਂਗੇ, ਤਾਂ ਪਰ ਕਿਤੇ ਨਾ ਕਿਤੇ ਇਹ ਕਹਿੰਦੇ ਆ ਵੀ ਬੰਦੇ ਰੁੜ ਗਏ, ਉਹਨਾਂ ਦਾ ਮੁਆਵਜ਼ਾ ਵੀ ਇੱਥੇ ਨਹੀਂ ਦਿੱਤਾ ਜਾ ਰਿਹਾ।